ਸੰਗਤਾਂ ਭੰਗੜੇ ਪਾ ਰਹੀਆਂ ਨੇ ਪ੍ਰਭੂ ਜੀ ਦੇ ਧਾਰਮਿਕ ਗੀਤਾਂ ਦੇ ਉੱਤੇ। ਕਿਸ ਤਰ੍ਹਾਂ ਝੂਮ ਰਹੀਆਂ ਸੰਗਤਾਂ, ਲਾਈਵ ਤਸਵੀਰਾਂ ਦੇਖ ਰਹੇ ਹੋ ਸ਼ਾਲਾਮਾਰ ਬਾਗ ਦੀ ਗਰਾਊਂਡ ਵਿੱਚੋਂ, G STAR NEWS PUNJABI ਦੀਆਂ ਲਾਈਵ ਤਸਵੀਰਾਂ।
ਔਰ ਪ੍ਰਾਰਥਨਾ ਕਰਾਂਗੇ। ਅਸੀਂ ਸਭ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ। ਸਾਡੇ ਵਿੱਚ ਸਾਡੇ ਸੀਨੀਅਰ ਆਦਰ ਦੇ ਯੋਗ ਪ੍ਰਭੂ ਦੇ ਦਾਸ ਪਾਸਟਰ ਕੇ ਐਮ
ਚੌਧਰੀ ਸਾਹਿਬ ਨੂੰ ਧੰਨਵਾਦ ਪ੍ਰਭੂ ਜੀ, ਜਿਨ੍ਹਾਂ ਹਮੇ ਨਏ ਨਏ ਸਾਰੇ ਪਰਿਵਾਰ ਨੂੰ, ਤਮਾਮ ਦਾਸਾਂ ਨੂੰ ਤੂੰ ਆਸ਼ੀਸ਼ ਬਰਕਤ ਦੇ ਪ੍ਰਭੂ ਜੀ। ਕੁਝ ਖੁਦਾਵੰਦ ਇਧਰ ਹੈ, ਤੇਰੀ ਮਹਿਮਾ ਕੇ ਲਈ ਕੁਝ ਕਾਰਜ ਤੇ ਹੋਣੇ ਜਾ ਰਹੇ ਪ੍ਰਭੂ ਜੀ, ਸ਼ੁਰੂ ਤੋਂ ਲੈ ਕਰ ਆਖਰੀ ਸਮੇਂ ਤੱਕ ਸਵਰਗੀ ਪਰਮੇਸ਼ਰ ਆਸ਼ੀਸ਼ ਸਾਡੇ ਨਾਲ ਬਣੇ ਰਹਿ ਗਏ, ਬਰਕਤ ਆਸ਼ੀਸ਼ ਦੇ ਦੇ अनुग्रह खुदावंद। सारी बात तेरा तुम्हें सौंपे, सब कुछ हमारे लिए सलीब पर जान देता हुआ यीशु मसीह ਦਾ ਮਿੱਠੇ ਨਾਮ ਵਿੱਚ ਮੰਗਦੇ, ਸੁਣੋ ਔਰ ਗ੍ਰਹਿਣ ਕਰ ਪਿਤਾ। ਆਮੀਨ, ਆਮੀਨ, ਆਮੀਨ।
Pastor Ranjit Dograwal, Christian National Front ਸੂਬਾ ਸਕੱਤਰ ਪੰਜਾਬ, ਪਾਸਟਰ ਐਸੋਸੀਏਸ਼ਨ ਕਪੂਰਥਲਾ ਦੇ ਪ੍ਰੈਜ਼ੀਡੈਂਟ।
ਜਿਹੜੀ ਅੱਜ ਸ਼ੋਭਾ ਯਾਤਰਾ ਨਿਕਲੀ ਆ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਤੇ?
ਅਸੀਂ thanks ਕਰਦੇ ਹਾਂ।
ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੀ ਮਸੀਹ ਸੰਗਤ ਨੂੰ ਕ੍ਰਿਸਮਸ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਪੁਲਿਸ ਵਾਲਿਆਂ ਦਾ, ਟ੍ਰੈਫਿਕ ਇੰਚਾਰਜ ਔਰ ਕਮੇਟੀ ਵਾਲਿਆਂ ਦਾ, ਸਭਨਾਂ ਦਾ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਕਾਫੀ ਸਾਡਾ ਸਹਿਯੋਗ ਦਿੱਤਾ ਹੈ।
ਪਰਮੇਸ਼ਰ ਸਭ ਤੇ ਵੱਡਾ ਅਨੁਗ੍ਰਹਿ ਕਰੇ, ਸਭ ਤੇ ਕਿਰਪਾ ਆਪਣੀ ਬਣਾਈ ਰੱਖੇ।
ਔਰ ਅੱਜ ਬੜੀ ਮਾਣ ਤੇ ਖੁਸ਼ੀ ਵਾਲੀ ਗੱਲ ਆ, ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਸਬੰਧ ਵਿੱਚ ਕਪੂਰਥਲਾ ਸ਼ਹਿਰ ਦੇ ਵਿੱਚ ਸ਼ੋਭ ਯਾਤਰਾ ਕੱਢੀ ਗਈ ਆ, ਜੋ ਡੀਸੀ ਚੌਂਕ ਤੋਂ ਹੁੰਦੇ ਹੋਏ ਬਾਜ਼ਾਰ ਬਾਜ਼ਾਰਾਂ ਦੇ ਵਿੱਚ ਦੀ ਤੇ ਸਮਾਪਤੀ ਜਿਹੜੀ ਆ ਉਹ ਸ਼ਾਲਾਮਾਰ ਬਾਗ ਕਪੂਰਥਲਾ ਵਿੱਚ ਕੀਤੀ ਗਈ ਹੈ।
ਸਾਡੇ ਵਿੱਚ ਪ੍ਰਭੂ ਦੇ ਦਾਸ ਪਾਸਟਰ ਸਲੀਮ।
ਸਾਰੇ ਪਾਸਟਰ ਸਾਹਿਬਾਨ ਨੇ ਆਪੋ ਆਪਣਾ ਸਹਿਯੋਗ ਦਿੱਤਾ ਆ ਔਰ ਸੰਗਤਾਂ ਨੂੰ ਇਸ ਜਗ੍ਹਾ ਦੇ ਉੱਤੇ ਲੈ ਕੇ ਆਏ ਆ।
ਸਭ ਮਿਲ ਕੇ ਬੋਲਾਂਗੇ ਹਾਲੇਲੂਇਆ।
ਅਸੀਂ ਸਾਰੇ ਨੇ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਦਿਨ ਮਨਾਇਆ ਹੈ।
ਹੱਥ ਉਠਾ ਕੇ ਜ਼ੋਰ ਦੇ ਨਾਰਾ ਬੋਲੀਏ, ਬੋਲੀਏ ਹਾਲੇਲੂਇਆ, ਹਾਲੇ। ਤੋ ਮੇਰੇ ਬ੍ਰਦਰ ਬੋਬੀ ਸਹੋਤਾ ਔਰ ਕਸ਼ਮੀਰ ਗਿੱਲ ਜੀ, ਜਿਨ੍ਹਾਂ ਨੇ ਇਸ ਪ੍ਰਭੂ ਦੀ ਮਹਿਮਾ ਦੇ ਲਈ ਭਜਨ ਗਾਇਆ ਹੈ, ਤੋ ਸਭ ਮਿਲ ਕੇ ਤਾਲੀ ਵਜਾਈਏ ਇਹਨਾਂ ਦੇ ਲਈ ਕਿ ਪਰਮੇਸ਼ਰ ਇਸ ਗੀਤ ਦੇ ਦੁਆਰਾ ਇਹਨਾਂ ਨੂੰ ਬਰਕਤ ਦੇਵੇ।
ਔਰ ਜੋ ਅੱਜ ਦੀ ਇਹ ਸ਼ੋਭਾ ਯਾਤਰਾ ਕੱਢਣ ਜਾ- ਜਿਹੜੀ ਕੱਢੀ ਆ, why we are celebrate the Christmas? Actually ਇੱਕ ਬੜਾ ਵੱਡਾ ਕੁਐਸਚਨ ਹੈਗਾ ਕਿ ਅਸੀਂ ਕ੍ਰਿਸਮਸ ਸੈਲੀਬ੍ਰੇਟ ਕਿਉਂ ਕਰਦੇ?
ਜਿੰਨੇ ਵੀ ਲੋਕ ਇਸ Song ਨੂੰ ਸੁਣਨ, ਪਰਮੇਸ਼ਰ ਉਹਨਾਂ ਨੂੰ ਵੀ ਬਰਕਤ ਦੇਵੇ।
ਇਹ ਇਹਦਾ ਮਤਲਬ ਜਿਹੜਾ ਆ, ਮੇਰਾ ਖਿਆਲ ਹੈ ਕਿ ਜਿਹੜੇ ਮਸੀਹ ਨਾਲ ਲੇਵਾ ਸੰਗਤਾਂ, ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਔਰ ਮੈਂ ਪਾਸਟਰ ਸਲੀਮ ਮਸੀਹ,
ਸੰਗਤ ਦੁਨੀਆ ਦਾ ਇਹ ਮੰਨਣਾ ਹੈ, ਸਕਾਲਰਸ ਦਾ ਮੰਨਣਾ ਹੈ, ਜਿਹੜੇ ਬਾਈਬਲ ਦੇ ਪ੍ਰੀਚਰਸ ਨੇ, ਪ੍ਰਚਾਰਕ ਨੇ, ਉਹਨਾਂ ਦਾ ਇਹ ਮੰਨਣਾ ਕਿ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਇੱਕ ਬੱਚੇ ਦੇ ਰੂਪ 'ਚ ਪੈਦਾ ਹੋ ਚੁੱਕੇ ਆ।
ਜੋ ਮਸੀਹ ਏਕਤਾ ਚਰਚ ਜੋ ਸੰਨ ਸਾਡੇ ਦਰਮਿਆਨ ਨਹੀਂ ਹੈ, ਉਹ ਦੁਬਈ ਦੇ ਵਿੱਚ ਗਏ ਹੋਏ ਨੇ। ਤੋ ਮੈਂ ਮਸੀਹ ਏਕਤਾ ਚਰਚ ਪਿੰਡ ਦਬੁਰਜੀ ਦੇ ਵੱਲੋਂ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ ਦੇ ਬਾਤ ਦਿੰਦਾ ਹਾਂ।
ਉਹ ਬਾਰ-ਬਾਰ ਬੱਚੇ ਦੇ ਰੂਪ 'ਚ ਪੈਦਾ ਨਹੀਂ ਹੋ ਰਹੇ।
ਤੋ ਇੱਕ ਵਾਰ ਫਿਰ ਸਾਡੇ ਖੁਦਾ ਦੇ ਦਾਸ ਪਾਸਟਰ ਪਰਮਜੀਤ ਪਿੰਡ ਦਬੁਰਜੀ ਤੋਂ ਮਸੀਹ ਏਕਤਾ ਚਰਚ ਵੱਲੋਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਇੱਕੋ ਹੀ ਵਾਰ ਕਿਸੇ ਵੀ ਵਿਅਕਤੀ ਦਾ ਬੱਚੇ ਦੇ ਰੂਪ ਵਿੱਚ ਜਨਮ ਹੁੰਦਾ ਆ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਅਸਲ ਮਕਸਦ ਸੀ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਬਹੁਤ ਸਾਰੇ ਨਬੀਆਂ ਦੀ ਭਵਿੱਖਬਾਣੀ ਤੋਂ ਬਾਅਦ ਹੋਇਆ, ਔਰ ਉਹ ਭਵਿੱਖਬਾਣੀਆਂ ਕੀ ਸੀ?
ਜੈ ਮਸੀਹ।
ਉਹ ਇਹ ਸੀ ਕਿ ਦੁਨੀਆ ਦੇ ਵਿੱਚ ਪਾਪ ਬਹੁਤ ਵੱਧ ਚੁੱਕਾ ਹੈ ਉਸ ਟਾਈਮ, ਔਰ ਦੁਨੀਆ ਇੰਨੀ ਪਾਪ 'ਚ ਵੱਧ ਚੁੱਕੀ ਸੀ ਕਿ ਬੰਦਾ ਬੰਦੇ ਨਾਲ ਹੀ ਧੋਖਾ ਕਰੀ ਜਾਂਦਾ।
ਅਸੀਂ ਉਹਨਾਂ ਦੇ ਲਈ ਸੌਂਗ ਗਾਵਾਂਗੇ। ਸਾਡੇ ਵਿੱਚ ਦਾ ਕਿੰਗ ਚਰਚ ਵੱਲੋਂ ਇੱਕ ਸੌਂਗ ਗਾਇਆ ਜਾਏਗਾ। ਦਾ ਕਿੰਗ ਚਰਚ ਕਪੂਰਥਲਾ।
ਪਾਪਾ ਜੀ ਉਹਨਾਂ ਦੇ ਵੱਲੋਂ ਵੀ ਸਾਰਿਆਂ ਨੂੰ ਇੱਥੇ ਆਉਣ ਲਈ ਮੋਸਟ welcome ਔਰ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ।
ਨਜਾਤ ਦਾ ਰਸਤਾ ਖੋਲ੍ਹਿਆ ਆਪਣੀ ਸਲੀਬ ਦੇ ਉੱਪਰ ਆਪਣਾ ਲਹੂ ਬਹਾ ਕੇ। ਸੋ ਅੱਜ ਅਸੀਂ why we are celebrate the Christmas, ਅਸੀਂ ਇਸ ਕਰਕੇ ਕ੍ਰਿਸਮਸ ਸੈਲੀਬ੍ਰੇਟ ਕਰ ਰਹੇ ਹਾਂ, ਉਹ ਜਲਦ ਇਸ ਦੁਨੀਆ ਦਾ ਨਿਆਂ ਕਰਨ ਵਾਲੇ ਆ, ਆਉਣ ਵਾਲੇ ਆ, ਤੇ ਅਸੀਂ ਉਹਨਾਂ ਦੀ ਆਮਦ ਦੀ ਤਿਆਰੀ ਦੇ ਵਿੱਚ ਇਹ ਕ੍ਰਿਸਮਸ ਸੈਲੀਬ੍ਰੇਟ ਕਰ ਰਹੇ ਹਾਂ। ਔਰ ਅੱਜ ਇੱਕ ਮੌਕਾ ਆ ਇਸ ਕ੍ਰਿਸਮਸ ਤੇ ਜਿਹੜਾ ਪੱਚੀ ਦਸੰਬਰ ਆ ਰਿਹਾ, ਵੀ ਸਾਰੀ ਦੁਨੀਆ ਪਾਪਾਂ ਤੋਂ ਤੌਬਾ ਕਰੇ ਔਰ ਹਮੇਸ਼ਾ ਦੀ ਜ਼ਿੰਦਗੀ ਲਈ ਤਿਆਰ ਕਰੇ, ਤਾਂ ਕਿ ਜਦੋਂ ਯਿਸੂ ਮਸੀਹ ਆਵੇ ਉਹ ਸਾਰੇ ਉਹਦੇ ਨਾਲ ਸਵਰਗ ਜਾ ਸਕਣ। ਇਸ ਪਵਿੱਤਰ ਬਾਈਬਲ 'ਚ ਲਿਖਿਆ ਹੈ, ਜਿੱਥੇ ਦੋ ਜਾਂ ਤਿੰਨ ਇਕੱਠੇ ਹੋ ਕੇ ਮੇਰਾ ਨਾਮ ਲੈਣਗੇ, ਮੈਂ ਉੱਥੇ ਹਾਜ਼ਰ ਹਾਂ। ਔਰ ਇੱਕ ਜਗ੍ਹਾ ਬਾਈਬਲ 'ਚ ਜ਼ਿਕਰ ਆ, ਪ੍ਰਭੂ ਯਿਸੂ ਮਸੀਹ ਭੀੜ ਨੂੰ ਦੇਖ ਕੇ, ਭੀੜ ਨੂੰ ਦੇਖ ਕੇ ਉਹ ਪਹਾੜ ਤੇ ਚਲੇ ਗਏ। ਸੋ ਮੇਰਾ ਕਹਿਣ ਦਾ ਮਤਲਬ ਹੈ, ਪ੍ਰਭੂ ਯਿਸੂ ਮਸੀਹ ਭੀੜ ਦੇ ਵਿੱਚ ਨਹੀਂ, ਪ੍ਰਭੂ ਯਿਸੂ ਮਸੀਹ ਇੱਕ ਇੱਕ ਵਿਅਕਤੀ ਦੇ ਵਿੱਚ ਨੇ।